ਸਾਡੀ ਦੁਨੀਆ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਲੋਕ ਹਨ ਤੇ ਉਹਨਾਂ ਲੋਕਾਂ ਦਾ ਇਹ ਕਹਿਣਾ ਹੈ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਆਤਮਾ ਇੱਥੇ ਰਹਿੰਦੀਆਂ ਹਨ। ਸਾਡੀ ਦੁਨੀਆ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਧਰਮ ਹਨ। ਉਹਨਾਂ ਸਾਰੇ ਧਰਮਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਇਨਸਾਨ ਤੋਂ ਇਲਾਵਾ ਇੱਕ ਹੋਰ ਚੀਜ਼ ਬਣਾਈ ਹੈ, ਜਿਹੜੀ ਮੌਤ ਤੋਂ ਬਾਅਦ ਉਹ ਹਰ ਇੱਕ ਨੂੰ ਨਹੀਂ ਦਿਖਦੀ, ਜਿਸ ਨੂੰ ਅਲੱਗ-ਅਲੱਗ ਧਰਮਾਂ ਵਿੱਚ ਅਲੱਗ-ਅਲੱਗ ਨਾਮਾਂ ਨਾਲ ਜਾਣਿਆ ਜਾਂਦਾ ਹੈ। ਹਿੰਦੂ ਧਰਮ ਵਿੱਚ ਇਸ ਨੂੰ ਆਤਮਾ ਤੇ ਭੂਤ ਕਹਿੰਦੇ ਹਨ। ਕ੍ਰਿਸਚਨ ਧਰਮ ਵਿੱਚ ਇਸ ਨੂੰ ਡੇਵਿਲ ਤੇ ਮੁਸਲਿਮ ਧਰਮ ਵਿੱਚ ਇਸ ਨੂੰ ਜਿੰਨਾਤ ਕਿਹਾ ਜਾਂਦਾ ਹੈ। ਕਿਹਾ ਜਾਂਦਾ ਹੈ ਜੋ ਜਿੰਨਾਤ ਹੁੰਦੇ ਹਨ, ਉਹ ਬਹੁਤ ਜ਼ਿਆਦਾ ਖਤਰਨਾਕ ਹੁੰਦੇ ਹਨ। ਜੇ ਕੋਈ ਜਿੰਨਾਤ ਤੁਹਾਡੇ ਘਰ ਵਿੱਚ ਆਪਣਾ ਬਸੇਰਾ ਬਣਾ ਲਏ ਤਾਂ ਘਰ ਛੱਡਣ ਤੋਂ ਇਲਾਵਾ ਤੁਹਾਡੇ ਕੋਲ ਹੋਰ ਕੋਈ ਰਸਤਾ ਨਹੀਂ ਰਹਿੰਦਾ। ਜੋ ਜਿੰਨਾਤ ਹੁੰਦੇ ਹਨ, ਉਹਨਾਂ ਨੂੰ ਤੁਹਾਡੀ ਜ਼ਿੰਦਗੀ ਨਾਲ ਕੋਈ ਮਤਲਬ ਨਹੀਂ ਹੁੰਦਾ। ਉਹ ਬਹੁਤ ਜ਼ਿਆਦਾ ਸੈਲਫਿਸ਼ ਹੁੰਦੇ ਹਨ ਤੇ ਆਪਣੇ ਬਾਰੇ ਸੋਚਦੇ ਹਨ। ਚਾਹੇ ਤੁਹਾਡੀ ਜ਼ਿੰਦਗੀ ਬਦਲ ਜਾਏ ਜਾਂ ਤੁਹਾਨੂੰ ਮੌਤ ਆ ਜਾਏ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਚੀਜ਼ਾਂ ਨਾਲ ਹੀ ਮਿਲਦੀ ਜੁਲਦੀ ਇੱਕ ਘਟਨਾ ਹੋਈ ਸੀ ਜੋ ਮੀਰਾ ਰੋਡ ਦੇ ਗੌਰਵ ਪੈਰਾਡਾਈਜ਼ ਵਿੱਚ ਹੋਈ ਸੀ। ਇਹ ਕਹਾਣੀ ਜੋ ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇਹ ਇੱਕ ਸੱਚੀ ਘਟਨਾ ਤੇ ਨਿਰਧਾਰਿਤ ਹੈ। ਇੱਥੇ ਇੱਕ ਫੈਮਿਲੀ ਰਹਿੰਦੀ ਸੀ। ਫੈਮਿਲੀ ਨੇ ਇੱਥੇ ਇਹੋ ਜਿਹੀਆਂ ਖਤਰਨਾਕ ਘਟਨਾਵਾਂ ਦੇਖੀਆਂ ਕਿ ਉਹਨਾਂ ਦੇ ਪਰਿਵਾਰ ਦੇ ਦੋ ਮੈਂਬਰਾਂ ਦੀ ਮੌਤ ਹੋ ਗਈ। ਕਿਹਾ ਜਾਂਦਾ ਹੈ ਅੱਜ ਵੀ ਇੱਥੇ ਇਹ ਘਟਨਾਵਾਂ ਹੁੰਦੀਆਂ ਰਹਿੰਦੀਆਂ ਹਨ ਤੇ ਅਜੇ ਤੱਕ ਰੁਕ ਨਹੀਂ ਰਹੀਆਂ। ਕਹਾਣੀ ਸ਼ੁਰੂ ਹੁੰਦੀ ਹੈ 2018 ਵਿੱਚ। ਇੱਕ ਜੁਆਇੰਟ ਫੈਮਿਲੀ ਜੋ ਮਲਾਡ ਵਿੱਚ ਰਹਿੰਦੀ ਸੀ, ਮੀਰਾ ਰੋਡ ਉੱਤੇ ਸ਼ਿਫਟ ਹੁੰਦੀ ਹੈ। ਇਹ ਇੱਕ ਬਹੁਤ ਵੱਡੀ ਫੈਮਿਲੀ ਸੀ। ਇੱਥੇ ਦੋ ਕਪਲਸ ਰਹਿੰਦੇ ਸਨ, ਉਹਨਾਂ ਦੇ ਗ੍ਰੈਂਡ ਪੇਰੈਂਟਸ, ਉਹਨਾਂ ਦੇ ਬੱਚੇ ਤੇ ਉਹਨਾਂ ਦੇ ਬੜੇ ਬੇਟੇ ਦੀ ਇੱਕ ਬਹੂ ਵੀ ਰਹਿੰਦੀ ਸੀ। ਸ਼ੁਰੂਆਤ ਵਿੱਚ ਤਾਂ ਉਹਨਾਂ ਦਾ ਕੋਈ ਝਗੜਾ ਨਹੀਂ ਹੁੰਦਾ ਸੀ, ਪਰ ਸਿਰਫ ਇਸ ਘਰ ਵਿੱਚ ਆਉਣ ਦੇ ਇੱਕ ਹਫ਼ਤੇ ਤੱਕ, ਉਸ ਤੋਂ ਬਾਅਦ ਸਾਰਾ ਕੁਝ ਬਦਲ ਗਿਆ। ਜੋ ਇਸ ਘਰ ਦੇ ਸਭ ਤੋਂ ਵੱਡੇ ਕਪਲ ਸੀ, ਉਹਨਾਂ ਦੀ ਜੋ ਵਾਈਫ ਫਾਤਿਮਾ ਸੀ, ਉਹ ਸਾਰਿਆਂ ਤੋਂ ਜ਼ਿਆਦਾ ਫਿਟ ਸੀ ਤੇ ਸਭ ਤੋਂ ਜ਼ਿਆਦਾ ਖੂਬਸੂਰਤ ਸੀ। ਪਰ ਅਚਾਨਕ ਉਸ ਦੀ ਤਬੀਅਤ ਹੁਣ ਵਿਗੜਨ ਲੱਗ ਗਈ ਸੀ। ਡਾਕਟਰ ਨੇ ਦੱਸਿਆ ਕਿ ਉਸ ਨੂੰ ਟੀਬੀ ਹੈ ਤੇ ਉਸ ਦੀ ਮੈਡੀਸਨ ਵੀ ਚਾਲੂ ਕਰ ਦਿੱਤੀ ਸੀ, ਪਰ ਫਿਰ ਵੀ ਉਹ ਠੀਕ ਨਹੀਂ ਹੋ ਰਹੀ ਸੀ। ਪਰ ਬਿਮਾਰ ਹੁੰਦੇ ਹੋਏ ਵੀ ਉਹ ਆਪਣੇ ਘਰਦਿਆਂ ਨੂੰ ਕਹਿੰਦੀ ਸੀ ਕਿ ਉਸ ਨੂੰ ਇੱਕ ਔਰਤ ਦਿਸਦੀ ਹੈ ਜੋ ਥੋੜ੍ਹੀ ਜਲੀ ਹੈ। ਕਦੇ-ਕਦੇ ਉਹ ਮੈਨੂੰ ਜਲਦੀ ਹੋਈ ਦਿਸਦੀ ਹੈ, ਜਿਵੇਂ ਉਹ ਖੁਦ ਜਲ ਰਹੀ ਹੋਵੇ। ਉਹ ਔਰਤ ਹਰ ਟਾਈਮ ਫਾਤਿਮਾ ਨੂੰ ਕਹਿੰਦੀ ਸੀ ਕਿ ਤੂੰ ਆਪਣੇ ਆਪ ਨੂੰ ਮਾਰ ਦੇ ਤੇ ਆਪਣੀ ਜਾਨ ਲੈ ਲੈ, ਪਰ ਫਾਤਿਮਾ ਦੀ ਇਸ ਗੱਲ ਤੇ ਕੋਈ ਯਕੀਨ ਨਹੀਂ ਕਰਦਾ, ਨਾ ਘਰਦੇ, ਨਾ ਉਸਦਾ ਪਤੀ ਤੇ ਨਾ ਬੱਚੇ। ਬੱਚੇ ਤਾਂ ਇਹ ਵੀ ਕਹਿਣ ਲੱਗ ਗਏ ਸੀ ਕਿ ਮੰਮੀ ਤੁਹਾਡੀ ਤਬੀਅਤ ਖਰਾਬ ਹੈ, ਇਸ ਲਈ ਤੁਹਾਨੂੰ ਕੁਝ ਵੀ ਦਿਖਦਾ ਹੈ, ਤੁਸੀਂ ਅੰਦਰ ਜਾ ਕੇ ਸੌ ਜਾਓ।
ਇਵੇਂ ਹੀ ਉਸ ਨੂੰ ਧੱਕੇ ਨਾਲ ਸੁਆ ਦਿੱਤਾ ਜਾਂਦਾ ਸੀ। ਉਹਨਾਂ ਨੂੰ ਇਸ ਘਰ ਵਿੱਚ ਆਏ ਜ਼ਿਆਦਾ ਸਮੇਂ ਵੀ ਨਹੀਂ ਹੋਇਆ ਸੀ, ਫਿਰ ਵੀ ਉਹਨਾਂ ਨਾਲ ਇਹ ਚੀਜ਼ਾਂ ਹੋ ਰਹੀਆਂ ਸਨ। ਘਰ ਵਿੱਚ ਬਾਰ-ਬਾਰ ਝਗੜਾ ਹੁੰਦਾ ਸੀ। ਕੁਝ ਟਾਈਮ ਬਾਅਦ ਫਾਤਿਮਾ ਦੀ ਹਾਲਤ ਹੋਰ ਜ਼ਿਆਦਾ ਖਰਾਬ ਹੋ ਗਈ। ਉਹਨੂੰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦਿਖਣ ਲੱਗ ਗਈਆਂ ਸਨ। ਉਸ ਦੇ ਨਾਲ ਕੀ ਹੋ ਰਿਹਾ ਸੀ, ਉਸ ਨੂੰ ਵੀ ਨਹੀਂ ਪਤਾ ਸੀ। ਇੱਕ ਦਿਨ ਦੀ ਗੱਲ ਹੈ, ਫਾਤਿਮਾ ਨਹਾਉਣ ਲਈ ਗਈ ਤੇ ਨਹਾਉਣ ਤੋਂ ਪਹਿਲਾਂ ਉਸਨੇ ਆਪਣੇ ਬੱਚਿਆਂ ਨੂੰ ਦੱਸਿਆ ਕਿ ਅੱਜ ਉਹ ਔਰਤ ਫੇਰ ਮੈਨੂੰ ਦਿਸ ਰਹੀ ਹੈ, ਉਹਦਾ ਜਲਿਆ ਹੋਇਆ ਚਿਹਰਾ ਮੈਨੂੰ ਦਿਖ ਰਿਹਾ ਹੈ, ਉਹ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਬੱਚਿਆਂ ਨੇ ਉਹਦੀ ਇੱਕ ਗੱਲ ਨਹੀਂ ਮੰਨੀ ਤੇ ਉਸਦੀ ਗੱਲ 'ਤੇ ਯਕੀਨ ਨਹੀਂ ਕੀਤਾ ਤੇ ਉਹ ਨਹਾਉਣ ਚਲੀ ਜਾਂਦੀ ਹੈ। ਕਾਫੀ ਸਮੇਂ ਹੋ ਗਿਆ, ਪਰ ਫਾਤਿਮਾ ਅਜੇ ਵੀ ਬਾਥਰੂਮ 'ਚੋਂ ਬਾਹਰ ਨਹੀਂ ਆਈ ਸੀ। ਘਰ ਵਾਲਿਆਂ ਨੂੰ ਲੱਗਿਆ ਕਿ ਸ਼ਾਇਦ ਉਹ ਬਾਥਰੂਮ ਵਿੱਚ ਚੱਕਰ ਖਾ ਕੇ ਡਿੱਗ ਗਈ ਹੋਣੀ ਹੈ। ਉਹਨਾਂ ਨੇ ਬਾਥਰੂਮ ਦੀ ਖਿੜਕੀ ਵਿੱਚੋਂ ਦੇਖਿਆ, ਉਹ ਬਾਥਰੂਮ ਵਿੱਚ ਨਹੀਂ ਸੀ ਤੇ ਬਾਥਰੂਮ ਦੀ ਖਿੜਕੀ ਵੀ ਖੁੱਲ੍ਹੀ ਸੀ। ਉਹ ਭੱਜ ਕੇ ਥੱਲੇ ਗਏ ਕਿ ਸ਼ਾਇਦ ਕੋਈ ਦੁਰਘਟਨਾ ਨਾ ਹੋ ਗਈ ਹੋ ਤੇ ਜਦੋਂ ਉਹਨਾਂ ਨੇ ਥੱਲੇ ਜਾ ਕੇ ਦੇਖਿਆ ਤਾਂ ਉਹਨਾਂ ਦੇ ਫਲੈਟ ਦੇ ਥੱਲੇ ਫਾਤਿਮਾ ਦੀ ਲਾਸ਼ ਪਈ ਸੀ। ਉਹਦਾ ਪੂਰਾ ਸਿਰ ਫਟਿਆ ਹੋਇਆ ਸੀ। ਉਹਦੀ ਉੱਥੇ ਹੀ ਮੌਤ ਹੋ ਗਈ। ਫਾਤਿਮਾ ਦੇ ਘਰ ਦੇ ਬਹੁਤ ਜ਼ਿਆਦਾ ਸਦਮੇ ਵਿੱਚ ਸਨ। ਉਹਦੇ ਘਰਦਿਆਂ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਜੋ ਫਾਤਿਮਾ ਨੇ ਕਿਹਾ ਸੀ ਉਹ ਸੱਚ ਹੋ ਸਕਦਾ ਹੈ। ਪਰ ਹੌਲੀ-ਹੌਲੀ ਉਹਨਾਂ ਨੂੰ ਵੀ ਇਹਨਾਂ ਗੱਲਾਂ 'ਤੇ ਯਕੀਨ ਹੋਣ ਲੱਗ ਗਿਆ, ਕਿਉਂਕਿ ਉਹ ਦੁਰਘਟਨਾ ਹੁਣ ਉਹਨਾਂ ਦੇ ਨਾਲ ਵੀ ਹੋਣ ਲੱਗ ਪਈਆਂ ਸਨ। ਇੱਕ ਪਾਸੇ ਇਹ ਘਟਨਾ ਹੋਈ ਸੀ ਤੇ ਦੂਜੇ ਪਾਸੇ ਇਸ ਘਰ ਦੇ ਦੂਜੇ ਬੇਟੇ ਸ਼ਾਹਰੁਖ ਤੇ ਉਸਦੀ ਪਤਨੀ ਸਾਹਿਨਾ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਣ ਲੱਗ ਪਿਆ। ਇੱਕ ਦਿਨ ਦੀ ਗੱਲ ਹੈ, ਜਦੋਂ ਸਾਰੇ ਘਰ ਦੇ ਮੈਂਬਰ ਬੈਠ ਕੇ ਟੀਵੀ ਦੇਖ ਰਹੇ ਸਨ ਤੇ ਉਹਨਾਂ ਦੀ ਬਹੂ ਸਾਹਿਨਾ ਆਪਣੇ ਕਮਰੇ ਵਿੱਚ ਸੀ ਤੇ ਘਰਦਿਆਂ ਨੂੰ ਇਹ ਲੱਗਾ ਕਿ ਉਹ ਸ਼ਾਇਦ ਆਰਾਮ ਕਰ ਰਹੀ ਹੋਗੀ ਤੇ ਸ਼ਾਹਰੁਖ ਕਮਰੇ ਵਿੱਚ ਗਿਆ ਤੇ ਜਾ ਕੇ ਚੈੱਕ ਕਰਨ ਲੱਗਾ ਕਿ ਸਾਹਿਨਾ ਸੋ ਤਾਂ ਨਹੀਂ ਗਈ। ਉਹ ਜਿਵੇਂ ਹੀ ਕਮਰੇ ਵਿੱਚ ਗਿਆ ਤਾਂ ਉਹਨੇ ਦੇਖਿਆ ਕਿ ਸਾਹਿਨਾ ਨੇ ਆਪਣੇ ਆਪ ਨੂੰ ਪੰਖੇ 'ਤੇ ਫਾਂਸੀ ਲਾ ਲਈ ਹੈ। ਉਸਨੇ ਆਤਮ ਹੱਤਿਆ ਕਰ ਲਈ ਹੈ। ਕੁਝ ਹੀ ਦਿਨਾਂ ਵਿੱਚ ਇੱਥੇ ਦੋ ਮੌਤਾਂ ਹੋ ਗਈਆਂ ਸਨ, ਦੋਨੋਂ ਆਤਮ ਹੱਤਿਆ ਸੀ ਤੇ ਦੂਜੀ ਮੌਤ ਤੋਂ ਬਾਅਦ ਤੇ ਘਰਦਿਆਂ ਨੂੰ ਸਾਰੀਆਂ ਚੀਜ਼ਾਂ ਤੇ ਹੋਰ ਹਰਕਤਾਂ ਦਿਖਣ ਲੱਗ ਗਈਆਂ। ਮਤਲਬ ਕੋਈ ਵੀ ਘਰ ਦਾ ਸਮਾਨ ਇੱਧਰ ਤੋਂ ਉੱਧਰ ਹੋ ਜਾਂਦਾ ਸੀ, ਕਿਸੇ ਵੀ ਚੀਜ਼ ਨੂੰ ਅੱਗ ਲੱਗ ਜਾਂਦੀ ਸੀ, ਅਲੱਗ-ਅਲੱਗ ਤਰ੍ਹਾਂ ਦੀਆਂ ਆਵਾਜ਼ਾਂ ਸੁਣਨ ਨੂੰ ਆ ਰਹੀਆਂ ਸੀ। ਬਹੁਤ ਜ਼ਿਆਦਾ ਤੇ ਇੰਨਾ ਖਤਰਨਾਕ ਹੋ ਗਿਆ ਸੀ ਕਿ ਹੁਣ ਉਹਨਾਂ ਨੇ ਇਹ ਘਰ ਛੱਡ ਦਿੱਤਾ ਤੇ ਉਹ ਵਾਪਿਸ ਕਦੇ ਨਹੀਂ ਆਏ। ਹੁਣ ਤਾਂ ਇਹ ਚੀਜ਼ਾਂ ਇੰਨੀਆਂ ਵੱਧ ਗਈਆਂ ਸੀ ਕਿ ਉਹਨਾਂ ਨੂੰ ਕਮਰੇ ਵਿੱਚੋਂ ਕੋਈ ਲੁਕ-ਲੁਕ ਕੇ ਦੇਖ ਰਿਹਾ ਸੀ ਤੇ ਜਦੋਂ ਉਹ ਕਮਰੇ ਵਿੱਚ ਜਾ ਕੇ ਚੈੱਕ ਕਰਦੇ ਸਨ ਤਾਂ ਕਮਰੇ ਵਿੱਚ ਕੋਈ ਨਹੀਂ ਹੁੰਦਾ ਸੀ। ਉਹ ਉਸ ਘਰ ਨੂੰ ਛੱਡ ਕੇ ਭੱਜ ਗਏ। ਅੱਜ ਵੀ ਤੁਹਾਨੂੰ ਉਹਨਾਂ ਦੇ ਕੱਪੜੇ ਉੱਥੇ ਮਿਲਣਗੇ, ਉਸੇ ਘਰ ਵਿੱਚ। ਸਾਰਾ ਸਮਾਨ ਉੱਥੇ ਦਾ ਉੱਥੇ ਹੀ ਪਿਆ ਹੈ। ਕੱਪੜੇ, ਪੈਸੇ, ਟੀਵੀ, ਫਰਿੱਜ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ।
ਇਹ ਘਰ ਇੰਨਾ ਜ਼ਿਆਦਾ ਖਤਰਨਾਕ ਹੋ ਗਿਆ ਸੀ ਕਿ ਉਸ ਦਿਨ ਤੋਂ ਬਾਅਦ ਇਹ ਲੋਕ ਉੱਥੇ ਵਾਪਿਸ ਹੀ ਨਹੀਂ ਆਏ। ਇਹ ਸੀ ਉਸ ਘਰ ਦੀ ਕਹਾਣੀ। ਤੁਸੀਂ ਖੁਦ ਸੋਚੋ ਕਿ ਇੱਕ ਘਰ ਬਣਾਉਣ ਨੂੰ ਕਿੰਨਾ ਟਾਈਮ ਤੇ ਕਿੰਨਾ ਇਨਵੈਸਟ ਕਰਨਾ ਪੜਦਾ ਹੈ। ਇੱਕ ਘਰ ਬਣਾਉਣ ਨੂੰ ਕਿੰਨਾ ਟਾਈਮ ਲੱਗਦਾ ਹੈ। ਇੱਕ ਇਨਸਾਨ ਆਪਣਾ ਕਿੰਨਾ ਕੁਝ ਇਨਵੈਸਟ ਕਰਦਾ ਹੈ ਇੱਕ ਘਰ ਬਣਾਉਣ ਲਈ, ਤੇ ਉਸ ਘਰ ਵਿੱਚ ਇੰਨਾ ਕੁਝ ਹੋ ਜਾਵੇ ਤੇ ਉਹ ਘਰ ਛੱਡ ਕੇ ਜਾਣਾ ਪਵੇ। ਇਹ ਘਰ ਅੱਜ ਵੀ ਉਹਨਾਂ ਦਾ ਹੈ। ਉਹ ਘਰ ਅੱਜ ਵੀ ਇੱਦਾਂ ਹੀ ਪਿਆ ਹੈ, ਖਾਲੀ ਤੇ ਵੀਰਾਨ। ਇਹ ਘਰ ਉਹਨਾਂ ਨੇ ਵੇਚਣ ਦੀ ਵੀ ਕੋਸ਼ਿਸ਼ ਕੀਤੀ ਸੀ, ਪਰ ਇਹ ਘਰ ਵਿਕਿਆ ਨਹੀਂ, ਕਿਉਂਕਿ ਲੋਕਾਂ ਨੂੰ ਉਸ ਘਰ ਦੇ ਬਾਰੇ ਸਭ ਪਤਾ ਸੀ। ਕਿਹਾ ਜਾਂਦਾ ਹੈ ਕਿ ਜੋ ਬਿਲਡਿੰਗ 'ਚ ਉਹ ਰਹਿੰਦੇ ਸੀ, ਉਹ ਬਹੁਤ ਜ਼ਿਆਦਾ ਸ਼ਰਾਪਿਤ ਹੈ ਤੇ ਇੱਥੇ ਉਸ ਟਾਈਮ ਇੱਕ ਹੋਰ ਲੜਕੇ ਨੇ ਵੀ ਸੁਸਾਈਡ ਕੀਤਾ ਸੀ। ਇਹ ਸੀ ਕਹਾਣੀ ਉਸ ਘਰ ਦੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।